ਇਹ ਹਰ ਜਗ੍ਹਾ ਤੇ ਆਹੀ ਰੀਲ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਜਿੱਥੇ ਦੇਖੋ ਉੱਥੇ ਹੀ ਸਾਗਰ ਦੀ ਵਹੁਟੀ ਹੋ ਗਿਆ। ਮੈਂ ਵੀ ਇੱਕ ਰੀਲ ਬਣਾ ਹੀ ਦਿੰਨੀ ਆ ਇਸ ਗਾਣੇ ਤੇ, ਟ੍ਰੈਂਡਿੰਗ 'ਚ ਚੱਲ ਰਿਹਾ ਇਹ ਗੀਤ, ਮੇਰੀ ਵੀ ਵੀਡੀਓ ਵਾਇਰਲ ਹੋ ਜੂਗੀ। ਚੱਲ ਬਣਾਉਣੀ ਆ। ਚੱਲ ਬਣ ਗਈ ਵੀਡੀਓ ਤਾਂ, ਹੁਣ ਮੈਂ ਇਹਨੂੰ ਅਪਲੋਡ ਵੀ ਕਰ ਦਿੰਨੀ ਆ। ਥੋੜੀ ਦੇਰ ਬਾਅਦ ਦੇਖਣਾ ਵੀ ਹੈ ਕਿ ਕਿੰਨੇ ਵਿਊ ਆਉਂਦੇ ਆ। ਇੱਕ ਤਾਂ ਵਿਊ ਦਾ ਚੱਕਰ ਬਹੁਤ ਹੈ ਸੱਚੀ, ਮੇਰੇ ਤਾਂ ਜਾਨ ਸਾਰਾ ਦਿਨ ਸਿਆਪੇ 'ਚ ਪਈ ਰਹਿੰਦੀ ਆ ਕਿ ਵਿਊ ਕਿਉਂ ਨਹੀਂ ਆਉਂਦੇ। ਆਹ ਲਾਈਕ ਵੀ ਰੋਜ਼ ਘਟਣ ਲੱਗ ਗਏ ਤੇ ਫਾਲੋਵਰ ਵੀ ਘਟੀ ਜਾਂਦੇ ਆ ਮੇਰੇ। 19.19 ਸੀ, ਪਰ ਪਤਾ ਨਹੀਂ ਕੀ ਹੋ ਗਿਆ, ਉਹ ਰੋਜ਼ ਘਟਾਈ ਜਾਂਦੇ ਨੇ। ਦੱਸ, ਰੋਜ਼ ਦਾ ਰਿਚਾਰਜ ਕਰਾਨੀ ਆਂ ਆਈ ਮਹੀਨੇ ਦਾ, ਕੋਈ ਫਾਇਦਾ ਨਹੀਂ, 1 ਰੁਪਈਆ ਨਹੀਂ ਕਮਾਇਆ ਮੈਂ ਇੰਸਟਾਗ੍ਰਾਮ ਤੋਂ। ਚੱਲ ਫੇਰ ਵੀ ਮੈਂ ਤਾਂ ਆਪਦਾ ਸ਼ੌਂਕ ਪੂਰਾ ਕਰ ਲੈਨੀ ਆ ਵੀਡੀਓ ਬਣਾ ਕੇ, ਬਹਾਨੇ ਨਾਲ ਤਿਆਰ ਵੀ ਹੋ ਜਾਂਦੀ ਆ।
ਚੱਲ ਲੰਘਦੇ ਜਾਂਦੇ ਸੀ, ਜਾਂਦੇ ਜਾਂਦੇ ਭੈਣ ਰਿੰਪੀ ਨੂੰ ਮਿਲ ਚੱਲਦੇ ਆ ਯਾਰ। ਹੈਂ, ਪਤਾ ਨਹੀਂ ਘਰੇ ਹੋਊਗੀ, ਪਤਾ ਨਹੀਂ ਨਾ। ਚੱਲ ਦੇਖਦੇ ਆ। ਰਿੰਪੀ, ਰਿੰਪੀ, ਪਤਾ ਨਹੀਂ ਘਰੇ ਹੈਗੀ ਆਪਣੀ ਨਾ। ਕਿਉਂ ਭੈਣੇ, ਮੈਂ ਤੈਨੂੰ ਇੰਨੀਆਂ ਬਾਜਾਂ ਮਾਰੀ ਨਾ, ਬਾਹਰ ਖੜਕਾਈ ਜਾਂਦੀ।
ਵੀਰੇ ਤੂੰ?
ਇੰਨੀਆਂ ਬਾਜਾਂ ਮਾਰੀਆਂ, ਅਗਲੇ ਫੋਨ 'ਚ ਹੀ ਲੱਗੀ ਰਹਿੰਦੀ ਆ ਸਾਰਾ ਦਿਨ। ਤੈਨੂੰ ਸੁਣਦੀ ਨਹੀਂ ਮੇਰੀ ਬਾਜ ਬੂਜ?
ਵੀਰੇ, ਸਾਰਾ ਕੁਝ ਸੁਣਦਾ।
ਵਿਆਹ ਕਰਾ ਕੇ ਵੀ ਤੇਰਾ ਇਹੀ ਹਾਲ ਆ ਭੈਣੇ, ਕੁਮਾਰੀ ਹੁੰਦੀ ਵੀ ਤੂੰ ਫੋਨ ਨਹੀਂ ਛੱਡਦੀ ਸੀ।
ਵੀਰੇ, ਮੇਰੀ ਗੱਲ ਸੁਣ, ਤੂੰ ਤਾਂ ਮੈਨੂੰ ਡਰਾ ਤਾ।
ਇੰਨੇ ਬਾਰ ਖੜਕਾਏ ਭੈਣੇ, ਤੈਨੂੰ ਸੁਣਿਆ ਨਹੀਂ?
ਮੈਨੂੰ ਨਹੀਂ ਸੁਣਿਆ। ਹੋਰ ਦੱਸ, ਤੂੰ ਕਿਵੇਂ ਆ ਗਿਆ ਅੱਜ?
ਬਸ ਉਹ ਤਾਂ ਮੈਂ ਲੰਘਿਆ ਜਾਂਦਾ ਸੀ, ਚੱਲ ਭੈਣ ਰਿੰਪੀ ਨੂੰ ਮਿਲ ਚੱਲੀਏ।
ਆ ਤਾਂ ਤੂੰ ਬਹੁਤ ਵਧੀਆ ਕੀਤਾ ਜਿਹੜਾ ਮੈਨੂੰ ਮਿਲਣ ਆ ਗਿਆ।
ਇੰਨਾ ਬਾਰ ਖੜਕਾਇਆ ਭੈਣੇ, ਤੂੰ ਬਾਰ ਤਾਂ ਖੋਲਿਆ ਨਹੀਂ।
ਮੈਨੂੰ ਸੁਣਿਆ ਹੀ ਨਹੀਂ ਵੀਰੇ।
ਫੋਨ 'ਚ ਲੱਗੀ ਰਹਿੰਦੀ ਆ, ਤਾਂ ਨਹੀਂ ਸੁਣਿਆ।
ਤੂੰ ਚੰਗੀ ਤਰ੍ਹਾਂ ਖੜਕਾਇਆ ਨਹੀਂ ਹੋਣਾ ਦਰਵਾਜ਼ਾ।
ਦਰਵਾਜ਼ਾ ਤਾਂ ਖੁੱਲੇ, ਮੈਂ ਐਂ ਆ ਗਿਆ। ਚੱਲ ਫਿਰ ਲੱਗਿਆ ਚਾਰ ਤੇਰੇ ਗਵਾਂਢੀਆਂ ਨੂੰ ਪਤਾ ਲੱਗ ਗਿਆ ਬਾਹਰ ਖੜਕਾਈ ਦਾ।
ਚਲ ਕੋਈ ਨਾ ਬਾਈ, ਫਿਰ ਕੀ ਹੋ ਗਿਆ, ਨਹੀਂ ਸੁਣਿਆ ਹੋਣਾ। ਤੂੰ ਇੱਕ ਗੱਲ ਸੁਣ ਮੇਰੀ, ਲੋਕਾਂ ਨੇ ਤਾਂ ਕਹਿਣਾ ਹੀ ਕਹਿਣਾ, ਤੂੰ ਭਰਾ ਹੋ ਕੇ ਮੈਨੂੰ ਕਹੀ ਜਾਣਾ।
ਓਏ ਐ ਨਹੀਂ ਕਹਿੰਦਾ ਭੈਣੇ, ਕਈ ਵਾਰ ਹੁਣ ਕੋਈ ਚੋਰ ਚੱਪੇ ਆ ਜੇ ਬਾਹਰ ਖੜਕਾ ਕੇ, ਤੂੰ ਫੋਨ 'ਚ ਲੱਗੀ ਰਹਿੰਦੀ ਹੈਗੀ, ਤੈਨੂੰ ਪਤਾ ਤਾਂ ਲੱਗਦਾ ਨਹੀਂ।
ਬਸ ਘਰ 'ਚ ਤੈਨੂੰ ਪਤਾ ਹੀ ਹੈ ਘਰ ਕਿੰਨਾ ਦਾ, ਤੇ ਅੱਗੇ ਤੋਂ ਮੈਂ ਧਿਆਨ ਰੱਖਿਆ ਕਰੂੰਗੀ। ਚੱਲ ਵੀਰੇ, ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ।
ਆ ਫੋਨ ਤਾਂ ਧਰ ਜਾ। ਇਹ ਵੀ
ਉਹ ਕੋਈ ਨਾ ਵੀਰੇ, ਹੁਣ ਜੇ ਮੈਂ ਚਾਹ ਧਰੀ ਆ ਨਾ ਤੇ ਉੱਥੇ ਉੱਬਲਣ ਲੱਗ ਗਈ ਚਾਹ, ਉਧਰੋਂ ਫੋਨ ਆ ਗਿਆ ਮੇਰਾ ਕੋਈ ਤੇਰੇ ਜੀਜੇ ਦਾ, ਫਿਰ ਮੇਰੀ ਚਾਹ ਨਿਕਲ ਜਾਣੀ ਆ।
ਚੱਲ ਬਣਾ ਲਿਆ। ਠੀਕ ਆ, ਠੀਕ।
ਇਹਨੂੰ ਤਾਂ ਮੈਂ ਨਾਲ ਹੀ ਰੱਖਦੀ ਹੁੰਦੀ ਆ।
ਬਣਾ ਲਿਆ, ਬਣਾ ਲਿਆ।
ਲੈ ਵੀਰੇ।
ਭੈਣੇ।
ਵੀਰੇ, ਚਾਹ ਪੀ ਲਓ।
ਭੈਣੇ, ਤੂੰ ਨਹੀਂ ਲਈ ਅਭੀ ਚਾਹ?
ਉਹ ਵੀਰੇ, ਮੈਂ ਤਾਂ ਹੁਣੇ ਪੀ ਕੇ ਹਟੀ ਆ, ਮੈਂ ਤਾਂ ਦੁੱਧ ਚ ਪੱਤੀ ਪਾ ਲਈ ਸੀ ਵੀ ਚੱਲ ਤੁਸੀਂ ਪੀ ਲਓ।
ਨਾ ਤਾਂ ਚ ਮੈਨੂੰ ਦੁੱਧ ਦਿੰਦਾ, ਨਾ ਮੈਨੂੰ ਚ ਪੱਤੀ ਦਿੰਦੀ ਆ। ਕਿਹੜੀ ਡੇਅਰੀ ਤੋਂ ਦੁੱਧ ਲੈ ਕੇ ਆਉਂਦੀ ਹੈ?
ਵੀਰੇ, ਤੇਰਾ ਤਾਂ ਸ਼ੁਰੂ ਤੋਂ ਹੀ ਇਹੋ ਜਿਹਾ ਸੁਭਾਅ ਹੈ, ਤੂੰ ਤਾਂ ਚੌੜ ਕਰਨ ਨੂੰ ਹਟਦਾ ਹੀ ਨਹੀਂ ਹੈਗਾ। ਚਾਹ ਪੀ ਲੈ।
ਮੈਂ ਤੂੰ ਨਹੀਂ ਲਈ ਅਭੀ ਚਾਹ?
ਉਹ ਵੀਰੇ, ਮੈਂ ਦੱਸਿਆ ਤਾਂ ਹੈਗਾ, ਮੈਂ ਹੁਣੇ ਪੀ ਕੇ ਹਟੀ ਆ, ਤੂੰ ਪੀ ਲੈ।
ਲੈ ਭੈਣੇ, ਤੂੰ ਪੀ ਪਹਿਲਾਂ ਚਾਹ।
ਵੀਰੇ, ਮੈਂ ਕਿਹਾ ਤਾਂ ਹੈਗਾ ਕਿ ਮੈਂ ਪੀ ਆਈ।
ਨਹੀਂ ਲਾਡੋ ਭੈਣੇ, ਤੂੰ ਪੀ ਪਹਿਲਾਂ ਚਾਹ। ਦੇਖ, ਫੋਨ ਸਾਰਾ ਦਿਨ ਫੋਨ ਸਾਰਾ।
ਵੀਰੇ, ਤੂੰ ਤਾਂ ਉਹੀ ਕਰੀ ਜਾਂਦਾ। ਪੀ ਲੈ ਚਾਹ ਹੁਣ।
ਲੈ ਭੈਣੇ, ਚਾਹ ਪੀ, ਤੂੰ ਪੀ।
ਵੀਰੇ, ਤੂੰ ਪੀ ਲਾ, ਮੈਂ ਕਿਹਾ।
ਲੈ ਤੂੰ ਪੀ, ਕੋਈ ਨਹੀਂ।
ਉਹ ਵੀਰੇ।
ਲੈ ਤੂੰ ਫੜ, ਚਾਹ ਦਾ ਰੰਗ ਦੇਖ ਕਿੰਨਾ ਸੋਹਣਾ।
ਵੀਰੇ, ਇਹ ਤਾਂ ਪਾਣੀ ਹੈ, ਮੈਂ ਤਾਂ ਚਾਹ ਲੈ ਕੇ ਆਈ ਸੀ ਤੇਰੇ ਵਾਸਤੇ।
ਪੀ ਲੈ ਫਿਰ, ਦੇਖ ਲੈ ਕੀ ਹੈ ਇਹ।
ਓਹੋ, ਮੈਨੂੰ ਲੱਗਦਾ ਇਹ ਪਾਣੀ ਤਾਂ ਮੈਂ ਪੀਣਾ ਸੀ, ਚਾਹ ਤਾਂ ਰਸੋਈ 'ਚ ਹੀ ਰਹਿ ਗਈ।
ਸਾਰਾ ਦਿਨ ਫੋਨ 'ਚ ਤਾਂ ਲੱਗੀ ਰਹਿੰਦੀ ਐ, ਫੋਨ 'ਚ ਛੱਡੇਗੀ ਤਾਂ ਹੀ ਤੇਰਾ ਧਿਆਨ ਕਿੱਧਰ ਜਾਊ।
ਚੱਲ ਵੀਰੇ, ਮੈਂ ਲੈ ਕੇ ਆਉਣੀ ਆ ਚਾਹ। ਆ ਫੋਨ ਤਾਂ ਦੇ ਦੇ ਮੈਨੂੰ।
ਲੈ ਆ ਫੋਨ। ਲੈ ਚਾਹ ਦੀ ਥਾਂ ਮੈਨੂੰ ਪਾਣੀ ਲਿਆਤਾ, ਹੁਣ ਪਤਾ ਨਹੀਂ ਕੀ ਲਿਆ ਕੇ ਦਊਗੀ, ਕੀ ਇਹੋ ਕਰੂਗੀ। ਸਾਰਾ ਦਿਨ ਫੋਨ 'ਚ ਲੱਗੀ ਰਹਿੰਦੀ ਹੈ, ਕਿਸੇ ਪਾਸੇ ਧਿਆਨ ਨਹੀਂ।
ਆ ਭੁਜੀਆ ਤਾਂ ਮੈਂ ਭੁੱਲ ਹੀ ਗਈ। ਆ ਚਾਹ ਵੀ ਠੰਡੀ ਹੋ ਗਈ ਪਾਈ ਪਾਈ, ਦੁਬਾਰਾ ਗਰਮ ਕਰ ਦਿੰਨੀ ਆ ਇਹਨੂੰ। ਵੀਰੇ ਵਾਸਤੇ ਭੁਜੀਆ ਤਾਂ ਲਈ ਜਾਵਾਂ।
ਲੈ ਵੀਰੇ, ਮੈਂ ਭੁਜੀਆ ਤਾਂ ਭੁੱਲ ਗਈ ਸੀ। ਆ ਭੁਜੀਆ ਖਾ ਲਾ ਤੇ ਆ ਚਾਹ ਪੀ ਲਾ।
ਆ ਕੀ ਆ ਭੈਣੇ?
ਚਾਹ ਹੈ ਵੀਰੇ, ਚਾਹ ਪੀ ਲਾ।
ਆ ਦੇਖ।
ਵੀਰੇ, ਚਾਹ ਇੰਨੀ ਛੇਤੀ ਖਤਮ ਵੀ ਕਰਤੀ ਤੂੰ?
ਚਾਹ ਹੀ ਨਹੀਂ ਸੀ।
ਲੈ, ਮੈਂ ਚਾਹ ਹੁਣ ਲੈ ਕੇ ਤਾਂ ਆਈ ਆ।
ਕਦੋਂ ਲੈ ਕੇ ਆਂਦੇ ਦਿਖਾ ਚਾਹ।
ਹੁਣ ਤੂੰ ਪੀ ਤਾਂ ਲਈ ਵੀਰੇ, ਕਿਉਂ ਕਾਹਦੇ ਵਾਸਤੇ ਅੱਖਾਂ 'ਚ ਘਸੁੰਨ ਦਿੰਨਾ ਵਾਧੂ? ਝੂਠ ਬੋਲੀ ਜਾਂਦਾ। ਵੀਰੇ, ਚਾਹ ਮੈਂ ਬਣਾਈ ਤਾਂ ਹੈਗੀ ਸੀ।
ਭੈਣੇ, ਮੈਂ ਝੂਠ ਬੋਲਦਾ?
ਨਾ ਵੀਰੇ, ਤੂੰ ਝੂਠ ਤਾਂ ਨਹੀਂ ਬੋਲਦਾ।
ਤੇ ਫੇਰ ਸਾਰਾ ਦਿਨ ਫੋਨ 'ਚ ਖੁੱਬੀ ਰਹਿੰਦੀ ਨਹੀਂ ਆ। ਉਹ ਦੀਪ ਨੂੰ ਦੇਖ ਲੈ, ਕਿੰਨੀ ਸਿਆਣੀ ਆ, ਸਾਰਾ ਕੁਝ ਇੱਕ ਮਿੰਟ 'ਚ ਬਣਾ ਦਿੰਦੀ ਹੈਗੀ। ਜੇ ਤੂੰ ਫੋਨ ਤੋਂ ਖਹਿੜਾ ਛੱਡੇਗੀ ਫੇਰ ਹੀ ਆ, ਫੇਰ ਹੀ ਤੇਰਾ ਧਿਆਨ ਜਾਊਗਾ।
ਚੱਲ ਵੀਰੇ, ਕੋਈ ਗੱਲ ਨਹੀਂ, ਮੈਂ ਚਾਹ ਬਣਾ ਕੇ ਲਿਆਉਣੀ ਆ ਹੋਰ ਵਧੀਆ ਜੀ।
ਬਸ ਮੈਂ ਤਾਂ ਜਾਣਾ ਹੁਣ, ਚਾਹ ਦੀ ਪੀ ਚੱਲਦਾ ਮੈਂ, ਚੱਲ ਠੀਕ ਆ, ਚੰਗਾ।
ਚੰਗਾ ਚੰਗਾ ਵੀਰੇ।
ਠੀਕ ਆ ਭੈਣੇ, ਚੱਲਦਾ।
ਦੱਸ, ਇੰਨੀ ਤਾਂ ਮੈਂ ਸੇਵਾ ਕਰਦੀ ਆ, ਫਿਰ ਵੀ ਵੀਰਾ ਮੈਨੂੰ ਇੰਨੀ ਸੁਣਾ ਗਿਆ ਗੱਲਬਾਤ। ਉਹ ਐਂ ਕਰਦੀ ਐਂ ਕਰਦੀ ਆ। ਇਹਨਾਂ ਨੂੰ ਕੀ ਪਤਾ, ਸਾਰਾ ਦਿਨ ਮੈਂ ਇਕੱਲੀ ਰਹਿੰਦੀ ਆ, ਆਹ ਫੋਨ ਨਾਲ ਹੀ ਮੇਰਾ ਟਾਈਮ ਪਾਸ ਹੁੰਦਾ। ਇੱਕ ਆਹ ਦੀਪ ਹੈ, ਇਹ ਤੇ ਬੈਠੀ ਹੱਟੀ ਕਰਾਈ ਜਾਂਦੀ ਆ ਮੇਰੀ। ਇਹਨੂੰ ਤਾਂ ਸਬਕ ਸਿਖਾਉਣਾ ਹੀ ਪੈਣਾ ਮੈਨੂੰ, ਕੋਈ ਜੁਗਤ ਲਗਾਉਣੀ ਆ ਮੈਂ ਦਿਮਾਗ ਨਾਲ, ਕੀ ਕਰਾਂ? ਨਹੀਂ ਤਾਂ ਗੱਲ ਗੱਲ ਤੇ ਹਰ ਇੱਕ ਸੁਣਾ ਦਿੰਦਾ ਮੈਨੂੰ, ਇਹ ਕੋਈ ਗੱਲ ਹੋਈ? ਇੱਕ ਤਾਂ ਇੰਨੇ ਦਿਨ ਹੋ ਗਏ ਮੈਂ ਗੇੜਾ ਨਹੀਂ ਮਾਰਿਆ ਉਹਦੇ ਕੰਨੀ, ਜਾ ਕੇ ਦੇਖਾਂ ਤਾਂ ਸਹੀ ਇਹੋ ਜਿਹੀ ਕਿਹੜੀ ਹੂਰ ਪਰੀ ਹੈ ਇਹ ਦੀਪ, ਜਿਹੜੇ ਸਾਰੇ ਇਹਦੇ ਗੁਣ ਗਾਈ ਜਾਂਦੇ ਨੇ। ਹੈਗੀ ਤਾਂ ਮੇਰੀ ਭੈਣ ਆ, ਮੈਂ ਅੱਜ ਜਾਨੀ ਆ ਇਹਦੇ ਘਰੇ।
ਦੇਖੀ ਲੈ, ਇੱਥੇ ਹੀ ਬੈਠ ਰਹੇ। ਚੱਲ ਦੇਖੀ, ਇੰਨੇ ਢੀਠ ਆ ਨਾ, ਜਮਾ ਨਹੀਂ ਉੱਠਦੇਗੇ, ਵਿਚਾਲੇ ਬਹਿ ਜਾਂਦੇ ਆਗੇ।
ਸਹੀ ਕਿਹਾ ਕਿਸੇ ਨਾਲ ਕਿ ਡੰਗਰ ਬੁੱਧੀ ਹੋਈ ਪਈ ਐ ਤੇਰੀ, ਆ ਸਾਰੇ ਦਿਨ ਡੰਗਰਾਂ ਵਾਲਾ ਮੱਥਾ ਮਾਰੀ ਜਾਨੀ ਆ।
ਤੇ ਨਾ ਮੈਂ ਤੈਨੂੰ ਕੀ ਕਹਿ ਤਪੀ ਤਪਾਈ ਆਈ ਆ ਹੈ? ਦੱਸੀ ਮੈਨੂੰ, ਨਾ ਦੁਆ ਨਾ ਕੋਈ ਸਲਾਮ ਨਾ ਕੋਈ ਸਤਿ ਸ੍ਰੀ ਅਕਾਲ।
ਨਾ ਦੁਆ ਸਲਾਮ ਕਰਨ ਨੂੰ ਮੇਰੇ ਬਾਹਾਂ ਆਕੜੀਆਂ ਸੀ, ਮੈਂ ਤਾਂ ਉਹੀ ਆ ਗਈ ਤੈਨੂੰ ਦੇਖਣ ਕਿ ਹਾਂ।
ਲੈ, ਜੇ ਤੇਰੀਆਂ ਬਾਹਾਂ ਆਕੜੀਆਂ ਸੀ ਤਾਂ ਫੇਰ ਹੀ ਮੈਨੂੰ ਆਈ ਆ, ਆਈ ਕਿਉਂ ਬੋਲਦੀ ਆ? ਤੇਰੀ ਭੈਣ ਆ ਮੈਂ।
ਚੱਲ ਕੋਈ ਨਾ, ਪਤਾ ਹੀ ਐ ਮੈਨੂੰ ਭੈਣ ਐ ਤੂੰ। ਆ ਇਹਦੇ ਨਾਲ ਕਿਉਂ ਮੱਥਾ ਮਾਰੀ ਜਾਨੀ ਆ? ਇਹ ਤਾਂ ਆਵਾਰਾ ਪਸ਼ੂ ਨੇ, ਇੱਥੇ ਹੀ ਬੈਠਣਗੇ ਇਹ।
ਓਹੋ, ਉਹ ਬਾਹਰ ਚ ਬੈਠੇ ਰਹਿੰਦੇ 24 ਘੰਟੇ ਹੈ। ਤੈਨੂੰ ਮੈਂ ਉਠਾਉਣ ਆਈ ਸੀਗੀ, ਮੈਂ ਕਿਹਾ ਚੱਲ ਕੋਈ ਨੀ ਕਿਸੇ ਜਵਾਕ ਦੇ ਨਾ ਉਹ ਪਰਸੋਂ ਚੌਥੇ ਜਵਾਕ ਨੂੰ ਮਾਰ ਕੇ ਭੱਜ ਗਈ ਇਹ।
ਚੱਲ ਕੋਈ ਨਾ, ਇੱਕ ਆਹ ਦੱਸ ਮੈਨੂੰ, ਤੂੰ ਹੈ ਤਾਂ ਮੇਰੇ ਤੋਂ ਛੋਟੀ, ਆ ਸਿਰ ਤੇ ਚੁੰਨੀ ਕਾਹਦੇ ਵਾਸਤੇ ਲਾਈ ਆ?
ਹਾਂ, ਉਹ ਕਮਲੀਏ, ਸਹੁਰੇ ਆ ਇੱਥੇ।
ਮੈਂ ਵੀ ਤਾਂ ਸਹੁਰੇ ਰਹਿੰਦੀ ਆ।
ਤੇ ਸਿਰ ਤੇ ਚੁੰਨੀ ਹਮੇਸ਼ਾ ਲੈ ਕੇ ਰੱਖਣੀ ਪੈਂਦੀ ਆ। ਇਹ ਪੇਕੇ ਨਹੀਂ ਵੀ ਜਿਹੜੇ ਗਲ 'ਚ ਪਾਈ ਚੁੰਨੀ ਤੇ ਭੱਜ ਲੀਆਂ।
ਮੈਨੂੰ ਨਾ ਸਾਰੇ ਕਹਿੰਦੇ ਨੇ ਮੈਂ ਤੇਰੇ ਤੋਂ ਵੱਡੀ ਆ ਤੇ ਤੂੰ ਮੇਰੇ ਤੋਂ ਛੋਟੀ। ਬਸ ਸਾਰੇ ਮੈਨੂੰ ਪਤਾ ਕੀ ਕਹਿੰਦੇ ਨੇ, ਆ ਦੀਪ ਤੇਰੇ ਤੋਂ ਵੱਡੀ ਲੱਗਦੀ ਆ, ਹੁਣੀ ਤੂੰ ਦਾਦੀ ਅੰਮਾ ਬਣੀ ਫਿਰਦੀ ਆ।
ਓਹੋ, ਛੋਟੀ ਤਾਂ ਮੈਂ ਛੋਟੀ ਵੀ ਰਹੂੰਗੀ, ਕੋਈ ਗੱਲ ਨਹੀਂ, ਜਿਹਨੇ ਕਹਿਣਾ ਵੱਡੀ ਉਹ ਕਹੀ ਜਾਣ।
ਆਪਦੀ ਲੁੱਕ ਤਾਂ ਦੇਖ ਲਾ, ਕੀ ਕਰੀ ਜਾਂਦੀ ਐ ਤੂੰ? ਮੈਂ ਵੀ ਸ਼ਹਿਰ ਦੀ ਆ ਤੇ ਤੂੰ ਵੀ ਸ਼ਹਿਰ ਦੀ ਆ, ਕੀ ਜਲੂਸ ਕੱਢਿਆ ਹੋਇਆ ਆਪਣਾ ਤੂੰ?
ਲੁੱਕ ਨੂੰ ਨਹੀਂ, ਖਸਮਾਂ ਨੂੰ ਖਾਵੇ ਸ਼ਹਿਰ, ਸ਼ਹਿਰ ਤੋਂ ਮੈਂ ਕੀ ਲੈਣਾ ਹੈ?
ਆਹ ਦੇਖ ਲਾ, ਇੱਕ ਤਾਂ ਹੱਥ ਕੱਢ ਕੱਢ ਕੇ ਗੱਲ ਕਰਦੀ ਆ, ਰਹੀ ਨਾ ਪੇਂਡੂ ਦੇ ਪੇਂਡੂ।
ਤੇ ਤੂੰ ਕਿਹੜਾ ਕਿ ਹਾਲੀ ਮੇਰੇ ਨਾਲ ਪਿਆਰ ਨਾਲ ਗੱਲ ਕਰਦੀ ਐ? ਤੂੰ ਵੀ ਤਾਂ ਹੱਥ ਕੱਢ ਕੱਢ ਕੇ ਗੱਲ ਕਰਦੀ ਐ।
ਮੈਨੂੰ ਕਰਨੀ ਪੈਂਦੀ ਆ, ਜਿਸ ਸੁਭਾਅ ਨਾਲ ਤੂੰ ਗੱਲ ਕਰਦੀ ਆ ਮੈਂ ਉਵੇਂ ਹੀ ਹੋ ਜਾਂਦੀ ਆ ਫਿਰ।
ਉਹ ਮੈਂ ਤੈਨੂੰ ਕਦੇ ਕੁਛ ਕਿਹਾ? ਤੈਨੂੰ ਮੈਂ ਗਲਤ ਕਿਹਾ? ਇਹ ਦੱਸ ਮੈਨੂੰ। ਓਹੋ, ਮੈਂ ਤੈਨੂੰ ਕਦੇ ਕੁਛ ਕਿਹਾ? ਠੀਕ ਹੈ, ਤੈਨੂੰ ਮੈਂ ਇੰਨੇ ਪਿਆਰ ਨਾਲ ਬੋਲ, ਤੂੰ ਐਵੇਂ ਵੱਡੂ ਖਾਓ ਵੱਡੂ ਖਾਓ ਲੱਗੀ ਰਹਿੰਦੀ ਹੈ ਕਰਨ, ਇਹ ਦੱਸ।
ਮੈਂ ਤਾਂ ਤੈਨੂੰ ਅਕਲ ਦਿੰਨੀ ਆ ਕਿ ਅੱਜ ਕੱਲ ਦੀ ਦੁਨੀਆ ਕਿਹੜੇ ਵਿੱਚ ਰਹਿੰਦੀ ਆ, ਤੂੰ ਪਤਾ ਨਹੀਂ ਕਿਹੜੇ ਬਾਣੇ ਵਿੱਚ ਰਹਿਣ ਲੱਗੀ ਤੇ ਕਿਹੜੇ ਸੋਚ ਵਿੱਚ ਰਹਿੰਦੀ ਆ ਤੂੰ।
ਓਹੋ, ਮੈਂ ਤਾਂ ਉੱਥੇ ਹੀ ਰਹਿੰਦੀ ਹੈਗੀ ਜਿੱਥੇ ਆਈ ਆ ਵਿਆਹ ਕੇ, ਠੀਕ ਹੈ ਨਾ? ਮੈਂ ਤਾਂ ਉਹੀ ਕੁਛ ਕਰਦੀ ਆ ਜੋ ਮਾਂ ਪਿਓ ਨੇ ਸੰਸਕਾਰ ਦਿੱਤੇ ਨੇ, ਠੀਕ ਹੈ ਨਾ? ਉਹਨਾਂ ਦੇ ਕਹਿਣੇ 'ਚ ਹੀ ਰਹਿੰਦੀ ਆ।
ਆਹ ਸੂਟ ਕਿੰਨੇ ਦਾ ਸਵਾਇਆ ਸੀ ਤੂੰ?
ਤੇ ਕਿਉਂ, ਮਾੜਾ ਲੱਗਦਾ ਗਾ?
ਸੂਟ ਤਾਂ ਸੋਹਣਾ ਲੱਗਦਾ ਪਰ ਤੇਰੇ ਪਾਇਆ ਨਹੀਂ ਸੋਹਣਾ ਲੱਗਦਾ।
ਅੱਛਾ, ਹਾਂ, ਤੇਰੇ ਪਾਇਆ ਸੋਹਣਾ ਲੱਗਦਾ।
ਆਹ ਦੇਖ ਲੈ, ਆਹ ਸਾਰਾ 500 ਰੁਪਏ ਦਾ ਸੂਟ ਹੈ ਤੇ ਮੈਂ ਕਿੰਨਾ ਜਚਾ ਕੇ ਬਣਾਇਆ ਇਹਨੂੰ, ਤੇ ਪਾਇਆ ਵੀ ਸੋਹਣਾ ਲੱਗਦਾ। ਘਰ ਦਾ ਸੂਟ ਹੈ ਤੇ ਤੂੰ ਆਉਣ ਜਾਣ ਵਾਲਾ ਸੂਟ ਪਾ ਕੇ ਐਵੇਂ ਲੱਗਦੀ ਹੈ ਜਿਵੇਂ 200 ਰੁਪਏ ਦਾ ਸੂਟ ਪਾਇਆ ਹੁੰਦਾ ਹੈ।
ਚੱਲ ਕੋਈ ਗੱਲ ਨਹੀਂ, 200 ਰੁਪਏ ਦਾ ਸਮਝ ਲੈ ਫਿਰ ਤੂੰ, ਕੋਈ ਨਹੀਂ, ਐਂ ਕਰ ਤੂੰ ਕਰਦੀ ਐ, ਤੂੰ ਖੁਸ਼ ਹੋਣੀ ਚਾਹੀਦੀ ਐ, ਤੈਨੂੰ ਮੈਂ ਕਿਹਾ।
ਚੱਲ ਮੈਂ ਤੇਰੇ ਨਾਲ ਬਹਿਸ ਨਹੀਂ ਕਰਨ ਆਈ, ਮੈਂ ਤੈਨੂੰ ਸਮਝਾਉਣ ਆਈ ਆ ਕਿ ਮਾੜਾ ਮੋਟਾ ਫੋਨ 'ਚ ਧਿਆਨ ਦਿਆ ਕਰ। ਪਰਸੋਂ ਦੀ ਤੈਨੂੰ ਕਾਲ ਲਾਈ ਜਾਂਦੀ ਆ, ਤੂੰ ਜਮਾ ਨਹੀਂ ਕਾਲ ਚੱਕਦੀ, ਪਤਾ ਨਹੀਂ ਫੋਨ ਕਿੱਥੇ ਧਰਦੀ ਆ ਆਪਦਾ।
ਮੈਂ ਤਾਂ ਕਿੰਨੇ ਦਿਨ ਹੋ ਗਏ ਫੋਨ ਰੱਖੇ ਨੂੰ, ਮੈਂ ਤਾਂ ਫੋਨ ਹੀ ਨੀ ਚੱਕਿਆ ਆਪਦਾ।
ਤਾਂ ਹੀ ਤਾਂ ਤੈਨੂੰ ਮੈਂ ਬੁੱਝੜ ਕਹਿੰਨੀ ਆ ਕਿ ਤੂੰ ਫੋਨ ਤਾਂ ਚੱਕ ਲੈ, ਤਾਂ ਹੀ ਮੈਂ ਆਈ ਆ ਇੱਥੇ ਤੈਨੂੰ ਮਿਲਣ ਵਾਸਤੇ।
ਬਾਹਲੀ ਸਿਆਣੀ। ਓਹੋ, ਚੱਲ ਕੋਈ ਗੱਲ ਨਹੀਂ, ਮਿਲਣ ਆਈ ਆ ਤਾਂ ਚੰਗਾ ਹੋ ਗਿਆ ਫੇਰ। ਜੇ ਮੈਂ ਫੋਨ ਚੱਕ ਲੈਂਦੀ ਫਿਰ ਤੂੰ ਆਉਣਾ ਸੀ?
ਚੱਲ ਠੀਕ ਹੈ, ਅੱਜ ਤੈਨੂੰ ਮੈਂ ਅੱਜ WhatsApp ਚਲਾਉਣਾ ਸਿਖਾਨੀ ਆ ਤੇ ਹੋਰ ਵੀ ਬਹੁਤ ਸਾਰੇ ਐਪ ਨੇ, ਉਹ ਵੀ ਚਲਾਉਣਾ ਸਿਖਾਨੀ ਆ ਕਿ ਤੈਨੂੰ ਥੋੜੀ ਜਿਹੀ ਅਕਲ ਆ ਜੇ ਤੇ ਮੇਰੀ ਜਿਹੜੀ ਬੇਇੱਜ਼ਤੀ ਹੁੰਦੀ ਹੈ ਨਾ ਕਿ ਇਹ ਮੇਰੀ ਭੈਣ ਹੈ, ਕਮ ਸੇ ਕਮ ਮੈਨੂੰ ਇੱਜ਼ਤ ਤਾਂ ਹੋ ਜੂਗੀ ਕਿ ਮਾੜਾ ਮੋਟਾ ਚਲਾਉਣਾ ਸਿੱਖ ਗਈ।
ਚੱਲ।
ਚੱਲ।
ਇਹ 24 ਘੰਟੇ ਵੱਡੂ ਖਾਉ ਕਰਦੀ ਰਹਿੰਦੀ ਹੈਗੀ, ਪਤਾ ਨਹੀਂ ਉਹ ਤਪੀ ਤਪਾਈ ਰਹਿੰਦੀ ਹੈ 24 ਘੰਟੇ। ਚੱਲ ਇੱਥੇ ਬੈਠ।
ਮੇਰੇ ਕੋਲ ਇੰਨਾ ਟਾਈਮ ਨਹੀਂ ਤੇ ਆਪਣਾ ਫੋਨ ਚੱਕ ਕੇ ਲਿਆ, ਤੈਨੂੰ ਸਿਖਾਵਾਂ ਕੁਛ ਬੁੱਝੜ ਨੂੰ।
ਮੇਰਾ ਫੋਨ ਅੰਦਰ ਪਿਆ, ਮੈਂ ਲਿਆਉਣੀ ਚੱਕ ਕੇ।
ਹਾਂ, ਅੰਦਰ ਪਿਆ ਅੰਦਰ।